ਇੱਥੇ ਇਕੱਤਰ ਹੋਏ ਆ। ਜਨਮ ਦਿਨ ਮਨਾਉਣ ਦਾ ਮੰਤਵ ਕਿਆ ਹੈ? ਬੱਚਿਓ, 2-4 ਮਿੰਟ ਲਈ ਮੈਂ ਬੋਲਣਾ। ਮੈਂ ਇੰਨੀ ਮਾੜੀ ਸਿਹਤ ਹੋਣ ਦੇ ਬਾਵਜੂਦ ਵੀ ਤੁਹਾਡੇ ਪਿਆਰ ਦਾ, ਤੁਹਾਡੇ ਹੁਕਮਾਂ ਦਾ ਬੱਝਿਆ ਤੁਹਾਡੇ ਕੋਲ ਅੱਜ ਬਹੁਤ ਲੰਬੇ ਸਮੇਂ ਬਾਅਦ ਆ ਕੇ ਬੈਠਾ। ਤੇ ਮੈਂ ਬੋਲਣਾ ਵੀ ਤੁਹਾਡੇ ਲਈ ਹੈ। ਸਾਡੀ ਜ਼ਿੰਦਗੀ ਤਾਂ ਲੰਘ ਗਈ ਹੈ। ਸੋ ਮੈਂ ਤੁਹਾਨੂੰ ਪਿਆਰ ਨਾਲ ਕਹਿੰਦਾ, 2, 4, 10 ਮਿੰਟ ਲਈ ਜ਼ਰੂਰ ਮੇਰੀ ਗੱਲ ਸੁਣਿਓ। ਇਹ ਜਿਹੜੀਆਂ ਗੱਲਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹੰਢਾਉਣੀਆਂ। ਅੱਜ ਅਸੀਂ ਮਹਾਨ ਸ਼ਖਸੀਅਤ ਦੇ ਬਾਰੇ 'ਚ ਇੱਕ ਵਿਚਾਰ ਚਰਚਾ ਕਰਨੀ ਹੈ ਕਿ ਉਹ ਕਿਸ ਦੌਰ ਦੇ ਵਿੱਚੋਂ ਨਿਕਲੇ, ਉਹਨਾਂ ਨੇ ਕੀ ਕੀ ਸਾਡੇ ਲਈ ਕੁਝ ਕੀਤਾ, ਸਾਨੂੰ ਕੀ ਕੁਝ ਦੱਸ ਕੇ ਗਏ। ਮੈਂ ਅੱਜ ਇਹ ਗੱਲ ਕਹਿਣੀ ਨਹੀਂ ਸੀ, ਪਰ ਬੱਚੇ ਆਏ, ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ। ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਮੇਂ ਦੇ ਵਿੱਚ ਜਦੋਂ ਇਹ ਪੈਦਾ ਹੋਏ ਆ ਤੇ ਜਦੋਂ ਇਹਨਾਂ ਨੇ ਸਕੂਲਾਂ ਦੇ ਵਿੱਚ ਜਾ ਕੇ ਆਪਣੀ ਸਿੱਖਿਆ ਪ੍ਰਾਪਤ ਕੀਤੀ ਹੈ, ਤੇ ਪਿਆਰੇ ਬੱਚਿਓ, ਉਹ ਇੱਕ ਇਹੋ ਜਿਹਾ ਸਮਾਂ ਸੀ ਕਿ ਇਹਨਾਂ ਨੂੰ ਕਲਾਸ ਦੇ ਅੰਦਰ ਨਹੀਂ ਸੀ ਬੈਠਣ ਦਿੱਤਾ ਜਾਂਦਾ। ਇਹਨਾਂ ਦੇ ਮਨ ਵਿੱਚ ਇੱਕ ਤਾਂਘ ਸੀ ਕਿ ਮੈਂ ਸਿੱਖਿਆ ਲੈਣੀ ਹੈ ਤੇ ਸਮਾਜ ਦੇ ਵਿੱਚ ਲੋਕਾਂ ਲਈ ਕੁਝ ਕਰਨਾ। ਇਹਨਾਂ ਨੇ ਬਾਹਰ ਦਰਵਾਜ਼ੇ ਦੇ ਵਿੱਚ ਉਸ ਵੇਲੇ ਜਿਹੜੀ ਇਹਨਾਂ ਕੋਲ ਬੋਰੀ ਵਗੈਰਾ ਹੁੰਦੀ ਸੀ, ਵਿਛਾ ਕੇ ਬੈਠ ਕੇ ਤੇ ਬਾਹਰ ਆਪਣੇ ਅਧਿਆਪਕ ਸਾਹਿਬਾਨ ਦਾ ਪੜ੍ਹਾਇਆ ਹੋਇਆ ਜਿਹੜਾ ਲੈਸਨ ਹੈ ਸੁਣਦੇ ਹੁੰਦੇ ਸੀ। ਅੱਜ ਅਸੀਂ ਉਸ ਦੌਰ ਵਿੱਚ ਨਹੀਂ। ਇਹਨਾਂ ਨੇ ਉਸ ਵੇਲੇ ਪੜ੍ਹਾਈ ਕੀਤੀ ਹੈ ਜਦੋਂ ਇਹਨਾਂ ਨੂੰ ਉਸ ਘੜੇ ਦੇ ਵਿੱਚੋਂ ਪਾਣੀ ਨਹੀਂ ਸੀ ਪੀਣ ਨੂੰ ਦਿੱਤਾ ਜਾਂਦਾ, ਜਿਹਦੇ ਵਿੱਚੋਂ ਉੱਚ ਜਾਤੀ ਦੇ ਲੋਕ ਪਾਣੀ ਪੀਂਦੇ ਹੁੰਦੇ ਸੀ। ਅੱਜ ਤਾਂ ਤੁਸੀਂ ਸਾਰੇ ਇਕੱਠੇ ਪਾਣੀ ਪੀਂਦੇ ਆ, ਇਕੱਠੇ ਬੈਠੇ ਆ। ਇਹਨਾਂ ਨੇ ਉਸ ਵੇਲੇ ਵਿੱਚ ਪੜ੍ਹਾਈ ਕੀਤੀ ਹੈ ਜਦੋਂ ਜਿਹੜੇ ਦਲਿਤ ਵਰਗਾਂ ਦੇ ਲੋਕ ਸੀ, ਜਿਸ ਵੇਲੇ ਉਹ ਕਿਤੇ ਬਾਹਰ ਤੁਰਦੇ ਫਿਰਦੇ ਸੀ ਤਾਂ ਉਹਨਾਂ ਦੇ ਪਿਛਲੇ ਪਾਸੇ ਛਾਪੇ ਬੰਨ੍ਹੇ ਜਾਂਦੇ ਸੀ, ਤਾਂ ਕਿ ਇਹਨਾਂ ਦੀ ਕਿਤੇ ਪੈੜ ਦੇ ਉੱਪਰ ਉੱਚ ਜਾਤੀ ਦੇ ਲੋਕਾਂ ਦਾ ਪੈਰ ਨਾ ਆ ਜਾਏ। ਅੱਜ ਅਸੀਂ ਇਸ ਮਹਾਨ ਸ਼ਖਸੀਅਤ ਨੂੰ ਯਾਦ ਕਰ ਲਏ।
ਉਹਨਾਂ ਨੇ ਉਸ ਸਮੇਂ ਵਿੱਚ ਪੜ੍ਹਾਈ ਇੰਨੀ ਕੀਤੀ ਹੈ, ਮੈਂ ਇਹ ਅੱਜ ਇੱਕ ਬੜੇ ਦਾਅਵੇ ਨਾਲ ਕਹਿਣ ਲੱਗਾ ਕਿ ਇਸ ਦੁਨੀਆ ਦੇ ਵਿੱਚ ਨਾ ਪਿਛਲੇ ਸਮੇਂ ਦੇ ਵਿੱਚ ਕੋਈ ਉਹਨਾਂ ਜਿੰਨਾ ਪੜ੍ਹ ਸਕਿਆ ਤੇ ਸ਼ਾਇਦ ਨਾ ਆਉਣ ਵਾਲੇ ਸਮੇਂ ਵਿੱਚ ਉਹਨਾਂ ਜਿੰਨਾ ਕੋਈ ਪੜ੍ਹ ਸਕੇ। ਇਹ ਮੈਂ ਸਿਰਫ ਦੋ ਤਿੰਨ ਗੱਲਾਂ ਸਾਂਝੀਆਂ ਕੀਤੀਆਂ ਤੁਹਾਡੇ ਲਈ। ਮੈਂ ਇਸ ਕਰਕੇ ਗੱਲਾਂ ਕਰਦਾ ਕਿਉਂਕਿ ਤੁਸੀਂ ਸਕੂਲ ਦੇ ਵਿੱਚ ਅੱਜ ਜਿਸ ਜਾ ਕੇ ਬੈਠਦੇ, ਜਿਸ ਜਮਾਤ 'ਚ ਬੈਠਦੇ ਆ, ਤੁਹਾਨੂੰ ਉੱਥੇ ਉੱਚ ਜਾਤੀ ਪੰਡਤਾਂ ਦੇ ਵੀ, ਜ਼ਿਮੀਂਦਾਰਾਂ ਦੇ ਵੀ, ਆਦ ਧਰਮੀਆਂ ਦੇ ਵੀ, ਬਾਕੀ ਜਾਤਾਂ ਦੇ ਵੀ ਅਧਿਆਪਕ ਤੁਹਾਨੂੰ ਸਾਂਝੇ ਤੌਰ ਤੇ ਪੜ੍ਹਾਉਂਦੇ ਆ। ਤੇ ਤੁਸੀਂ ਵੀ ਕਲਾਸ ਦੇ ਵਿੱਚ ਚਾਹੇ ਕੋਈ ਬੱਚੀ ਮੇਰੀ ਆਦ ਧਰਮੀਆਂ ਦੀ ਹੋਵੇ, ਚਾਹੇ ਕੋਈ ਪੰਡਤਾਂ ਦੀ ਹੋਵੇ, ਚਾਹੇ ਕੋਈ ਜੱਟਾਂ ਦੀ ਹੋਵੇ ਜਾਂ ਕਿਸੇ ਹੋਰ ਜਾਤ ਦੀ ਹੋਵੇ, ਤੁਸੀਂ ਵੀ ਅੱਜ ਇੱਕ ਇਕੱਠੇ ਬੈਂਚ ਦੇ ਉੱਤੇ ਬੈਠ ਕੇ ਪੜ੍ਹਾਈ ਮਾਣਨ, ਪੜ੍ਹਾਈ ਕਰਨ ਦਾ, ਪੜ੍ਹਾਈ ਸਿੱਖਣ ਦਾ ਆਨੰਦ ਮਾਣ ਰਹੇ ਆ। ਇਹ ਗੱਲਾਂ ਮੈਂ ਇਸ ਕਰਕੇ ਕਰਦਾ ਕਿ ਤੁਸੀਂ ਉਹ ਸਮਾਂ ਦੇਖਿਆ ਨਹੀਂ। ਪਰ ਮੇਰੀ ਬਦਕਿਸਮਤੀ ਇਹ ਹੈ, ਜਿਹੜੀ ਤੁਹਾਤੋਂ ਪਹਿਲੀ ਪੀੜ੍ਹੀ, ਜਿਹਦੇ ਵਿੱਚ ਅਸੀਂ ਵੀ ਹੋਣੇ ਆ, ਅਸੀਂ ਵੀ ਭੁੱਲ ਬੈਠੇ ਆ। ਡਾਕਟਰ ਅੰਬੇਦਕਰ ਭੀਮ ਰਾਓ ਜੀ, ਜਿਹਦੇ ਬਾਰੇ ਚ ਮੇਰੇ ਸਾਥੀ ਨੇ ਤੁਹਾਨੂੰ ਦੱਸਿਆ ਕਿ ਉਹ ਇੱਕ ਨਾਅਰਾ ਦੇ ਕੇ ਗਏ ਸੀ ਕਿ ਸਿੱਖਿਆ ਪ੍ਰਾਪਤ ਕਰਨੀ ਹੈ। ਸਿੱਖਿਆ ਪ੍ਰਾਪਤ ਹੋਣ ਤੋਂ ਬਾਅਦ ਆਪਾਂ ਇਕੱਠੇ ਹੋਣਾ ਹੈ, ਜੁੜਨਾ ਹੈ ਤੇ ਜੁੜਨ ਤੋਂ ਬਾਅਦ ਅਸੀਂ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰਨਾ ਹੈ। ਅਸੀਂ ਸਰਕਾਰਾਂ ਦੇ ਉੱਤੇ ਗਿਲੇ ਕਰਦੇ ਹਾਂ, ਸਰਕਾਰਾਂ ਨੇ ਆਹ ਨਹੀਂ ਕੀਤਾ, ਸਰਕਾਰਾਂ ਨੇ ਉਹ ਨਹੀਂ ਕੀਤਾ। ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਜਿਹੜੀਆਂ ਸਰਕਾਰਾਂ ਨੂੰ ਅਸੀਂ ਚੁਣਦੇ ਹਾਂ, ਉਹ ਜਿਹੜੇ ਨੁਮਾਇੰਦਿਆਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੋਣ, ਚਾਹੇ ਅਕਾਲੀਆਂ 'ਚ ਹੋਣ, ਚਾਹੇ ਕਾਂਗਰਸ ਹੋਣ, ਚਾਹੇ ਭਾਰਤੀ ਜਨਤਾ ਪਾਰਟੀ 'ਚ ਹੋਣ, ਤੇ ਚਾਹੇ ਜਿਹੜੀ ਸਰਕਾਰ ਅੱਜ ਪੰਜਾਬ ਦੇ ਵਿੱਚ ਆਪ ਪਾਰਟੀ ਦੀ ਹੋਵੇ, ਜੇ ਉਸ ਸਰਕਾਰ ਦੇ ਨੁਮਾਇੰਦਿਆਂ ਦੀ ਸਮਝਦਾਰੀ ਲੋਕਾਂ ਦੀ ਬਿਹਤਰੀ ਵਾਲੀ ਨਹੀਂ, ਤੇ ਲਾਜ਼ਮੀ ਤੌਰ ਤੇ ਉਹਨਾਂ ਨੇ ਤੁਹਾਡੀਆਂ ਵੋਟਾਂ ਦੇ ਨਾਲ ਸੱਤਾ 'ਚ ਆਉਣ ਤੋਂ ਬਾਅਦ ਉਹਨਾਂ ਲੋਕਾਂ ਦੀ ਰਾਖੀ ਕਰਨੀ ਹੈ ਜਿਹੜੇ ਲੋਕ ਵੱਡੇ ਵੱਡੇ ਧਨਾਢ ਹੈ।
ਸਾਨੂੰ ਕੀ ਦਿੰਦੇ ਆ? ਸਾਨੂੰ ਕਦੇ ਗਲੀਆਂ ਦੀ ਗ੍ਰਾਂਟ ਦੇ ਦਿੱਤੀ, ਕਦੇ ਸਾਨੂੰ ਕੋਈ ਗੁਰਦੁਆਰਾ ਸਾਹਿਬ ਵਾਲੇ ਜਾਂ ਮੰਦਰਾਂ ਸਾਹਿਬ ਵਾਲੇ ਪੈਸੇ ਦੇ ਦਿੱਤੇ, ਜਾਂ ਸਾਨੂੰ ਕੋਈ ਹੋਰ ਕੋਈ ਇਹੋ ਜਿਹਾ ਲਾਰਾ ਦੇ ਦਿੱਤਾ ਤੇ ਅਸੀਂ ਉਸ ਨਾਲ ਪਤਿਆਏ ਜਾਂਦੇ ਹਾਂ। ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਾਡੇ ਤਾਂ ਕੰਮ ਹੋਰ ਬਹੁਤ ਸਾਰੇ ਹੈ ਜਿਹੜੇ ਡਾਕਟਰ ਭੀਮ ਰਾਓ ਜੀ ਨੇ ਸੰਵਿਧਾਨ ਦੇ ਰੂਪ ਦੇ ਵਿੱਚ ਸਾਨੂੰ ਦਿੱਤੇ ਆ ਤੇ ਅਸੀਂ ਉਹਨਾਂ ਨੂੰ ਚੱਲ ਕੇ ਗ੍ਰਹਿਣ ਕਰਨਾ। ਬੜੇ ਦੁੱਖ ਨਾਲ ਕਹਿਣਾ ਪੈਂਦਾ, ਜਦੋਂ ਵੀ ਕਿਤੇ ਭੀਮ ਰਾਓ ਜੀ ਦਾ ਜਨਮ ਦਿਨ ਆਉਂਦਾ ਹੈ ਤਾਂ ਉਹ ਹਮੇਸ਼ਾ ਹੀ ਦਲਿਤਾਂ ਦੇ ਵਿਹੜੇ ਵਿੱਚ ਮਨਾਇਆ ਜਾਂਦਾ ਹੈ। ਜੇ ਕਿਤੇ ਭਗਤ ਰਵਿਦਾਸ ਜੀ ਦਾ ਜਨਮ ਦਿਨ ਆਉਂਦਾ ਹੈ ਤਾਂ ਉਹ ਦਲਿਤਾਂ ਦੇ ਮਹੱਲਿਆਂ, ਦਲਿਤਾਂ ਦੇ ਗੁਰਦੁਆਰਿਆਂ ਵਿੱਚ ਹੀ ਮਨਾਇਆ ਜਾਂਦਾ ਹੈ। ਜੇ ਕਿਤੇ ਸਾਡੇ ਗੁਰੂ ਸਾਹਿਬਾਨ ਦਾ ਕੋਈ ਜਨਮ ਦਿਨ ਦਿਹਾੜਾ ਮਨਾਉਂਦਾ ਹੈ, ਉਹ ਠੀਕ ਹੈ ਕਿ ਜਿੱਥੇ ਦਲਿਤਾਂ ਦੇ ਗੁਰਦੁਆਰਿਆਂ ਵਿੱਚ ਵੀ ਉਹ ਮਨਾਏ ਜਾਂਦੇ ਆ, ਪਰ ਦੂਜਿਆਂ ਧਾਰਮਿਕ ਸਥਾਨਾਂ ਤੇ ਵੀ ਉਹ ਮਨਾਏ ਜਾਂਦੇ ਆ। ਸਾਨੂੰ ਇਹ ਸੋਚਣਾ ਪਏਗਾ, ਉਹ ਕੀ ਕਾਰਨ ਕੀ ਹੈ ਕਿ ਜਦੋਂ ਭਗਤ ਰਵਿਦਾਸ ਜੀ ਦਾ, ਜਦੋਂ ਡਾਕਟਰ ਭਾਵੇਂ ਭੀਮ ਰਾਓ ਅੰਬੇਦਕਰ ਜੀ ਦਾ ਕੋਈ ਪੁਰਬ ਮਨਾਇਆ ਜਾਂਦਾ ਤੇ ਲੋਕ ਉਹ ਘੱਟ ਇਸ ਪਾਸੇ ਵੱਲ ਨੂੰ ਕਿਉਂ ਆਉਂਦੇ? ਸਾਨੂੰ ਇਹ ਸੋਚਣਾ ਪੈਣਾ ਇਸ ਗੱਲ ਨੂੰ। ਇਹਦੇ ਪਿੱਛੇ ਵੀ ਕੋਈ ਬੜੇ ਵੱਡੇ ਕਾਰਨ ਹੈ। ਉਹ ਅਜੇ ਤੱਕ ਸਮਝਦਾਰੀ ਜਿਹੜੀ ਹੈ ਸਾਨੂੰ ਵੰਡਿਆ ਹੈ ਜਿਹੜਾ ਧਰਮਾਂ ਦੇ ਵਿੱਚ, ਸਾਡੇ ਜਾਤਾਂ ਦੇ ਵਿੱਚ। ਇਹ ਜਿਹੜਾ ਭਾਰਤ ਦਾ ਸੰਵਿਧਾਨ ਲਿਖਿਆ ਗਿਆ, ਜਿਹਦੇ ਨਾਲ ਅਸੀਂ ਕਹਿੰਦੇ ਆ ਕਿ ਚਾਹੇ ਸੂਬਿਆਂ ਦੀਆਂ ਵੀ ਆ, ਚਾਹੇ ਦੇਸ਼ ਦੀਆਂ ਵੀ ਸਰਕਾਰਾਂ ਚੱਲਦੀਆਂ, ਇਸ ਸੰਵਿਧਾਨ ਦੇ ਆਸਰੇ ਚਾਹੇ ਸੂਬਿਆਂ ਦੀਆਂ ਸਰਕਾਰਾਂ ਹੋਣ, ਚਾਹੇ ਕੇਂਦਰ ਦੀ ਸਰਕਾਰ ਕਿਸੇ ਵੀ ਪਾਰਟੀ ਦੀ ਰਹੀ ਹੋਵੇ, ਉਹ ਇਹਦਾ ਆਸਰਾ ਲੈ ਕੇ ਸੇਵਾ ਕਾਰਪੋਰੇਟਾਂ ਦੀ ਕਰਦੀ ਹੈ। ਤੁਸੀਂ ਪਿਛਲੇ ਸਮੇਂ ਦੇ ਵਿੱਚ ਬੜਾ ਕੁਝ ਦੇਖਿਆ ਤੇ ਬੜਾ ਕੁਝ ਹੰਢਾਇਆ ਆਪਣੇ ਪਿੰਡੇ ਦੇ ਉੱਤੇ, ਪਰ ਅੱਜ ਦਾ ਦੌਰ ਜਿਹਦੇ ਵਿੱਚ ਸਾਨੂੰ ਇਸ ਸੰਵਿਧਾਨ ਤੋਂ ਪੜ੍ਹ ਕੇ ਸਿੱਖਣ ਲਈ ਬਹੁਤ ਕੁਝ ਹੋਰ ਲੋੜ ਹੈ, ਉਹ ਇਹ ਗੱਲ ਸਾਨੂੰ ਦੱਸਦੀ ਹੈ ਕਿ ਭਾਈ ਇਹ ਸਰਕਾਰਾਂ ਨੇ ਸਿਰਫ ਉਦੋਂ ਹੀ ਮੱਥਾ ਟੇਕਦੇ ਹੈ ਕਿ ਜਦੋਂ ਸਾਨੂੰ ਲੋਕਾਂ ਨੂੰ ਬੁੱਧੂ ਬਣਾ ਕੇ ਸਾਡੇ ਤੇ ਕਾਬਜ਼ ਹੋ ਕੇ ਉਹ ਕਾਰਪੋਰੇਟਾਂ ਦੀ ਸੇਵਾ ਕਿਵੇਂ ਕਰਨੀ ਹੈ? ਅੱਜ ਤੁਸੀਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਕੁਝ ਸੂਬਿਆਂ ਦੇ ਵਿੱਚ ਉਹਦੇ ਭਾਈਵਾਲਾਂ ਦੀ ਵੀ ਸਰਕਾਰ ਹੈ। ਔਰ ਇਹ ਸੰਵਿਧਾਨ, ਇਹਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਸੋਧਾਂ ਕੀਤੀਆਂ। ਉਹ ਸੋਧਾਂ ਕੀਤੀਆਂ ਕਿਹਦੇ ਨਾਲ ਆ? ਉਹਨਾਂ ਐਮਪੀਆਂ ਨਾਲ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਸੀ। ਅਸੀਂ ਵੋਟਾਂ ਇਸ ਕਰਕੇ ਪਾਈਆਂ ਸੀ ਨਾ ਕਿ ਸਾਡੀ ਕੋਈ ਕਲਿਆਣ ਦੀ ਉਹ ਗੱਲ ਕਰਨਗੇ, ਪਰ ਉੱਥੇ ਕਲਿਆਣ ਦੀ ਗੱਲ ਕਰਨ ਤੋਂ ਬਜਾਏ ਉੱਥੇ ਮੁੜ ਕੇ ਫਿਰ ਉਹੀ ਧਾਰਨਾ, ਜਿਸ ਬੌੜ ਦੇ ਵਿੱਚੋਂ ਬਾਬਾ ਜੀ ਨੇ ਸਾਨੂੰ ਕੱਢਿਆ ਸੀ, ਬੜੀ ਜਲਦੀ ਉੱਥੇ ਇਹੋ ਜਿਹੇ ਯਤਨ ਕੀਤੇ ਜਾ ਰਹੇ ਆ ਕਿ ਮੁੜ ਕੇ ਉਹ ਜਿਹੜੀ ਮਨੂ ਸਿਮਰਤੀ ਹੈ, ਜਿਹਦੇ ਵਿੱਚ ਜੋ ਮੈਂ ਦੋ ਤਿੰਨ ਗੱਲਾਂ ਦਾ ਸਿਰਫ ਵਰਣਨ ਕਰ ਸਕਿਆ, ਜਿਹਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਔਰਤ ਜਿਹੜੀ ਹੈ ਪੈਰ ਦੀ ਜੁੱਤੀ ਹੈ, ਜਿਹਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਔਰਤ ਜਿਹੜੀ ਹੈ ਇਹ ਸਮਾਜ ਦੇ ਵਿੱਚ ਮਨੁੱਖ ਦੀ ਇੱਕ ਸੇਵਾਦਾਰ ਹੈ, ਜਿਹਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਦਲਿਤ ਲੋਕ ਜਿਹੜੇ ਹੈ, ਇਹਨਾਂ ਦਾ ਕੰਮ ਉੱਚ ਜਾਤੀਆਂ ਦੇ ਪੈਰਾਂ ਦੇ ਵਿੱਚ ਬੈਠ ਕੇ ਉਹਨਾਂ ਦੀ ਸੇਵਾ ਕਰਨੀ ਆ। ਮੁੜ ਕੇ ਉਹ ਧਾਰਨਾਵਾਂ ਜਿਹੜੀਆਂ ਲਾਉਣ ਦੇ ਯਤਨ ਕੀਤੇ ਜਾ ਰਹੇ, ਬੜੇ ਲੁਕਵੇਂ ਰੂਪ ਦੇ ਵਿੱਚ ਹੋ ਰਿਹਾ, ਅਸੀਂ ਉਹਨੂੰ ਅਜੇ ਸਮਝ ਨਹੀਂ ਰਹੇ ਹਾਂ। ਤੁਸੀਂ ਬੜੀਆ, ਮੈਂ ਦੋ ਉਦਾਹਰਨਾਂ ਦੇਵਾਂਗਾ ਤੁਹਾਡੇ ਸਾਹਮਣੇ, ਜਿਹੜੀਆਂ ਇਹ ਗੱਲ ਨੂੰ ਪ੍ਰਤੱਖ ਦੱਸਦੀਆਂ। ਜੇਕਰ ਦੇਸ਼ ਦੀ ਅੱਜ ਦੀ ਜਿਹੜੀ ਰਾਸ਼ਟਰਪਤੀ ਹੈ, ਉਹ ਆਦਿਵਾਸੀ ਹੈ ਨਾ, ਕੇਂਦਰ ਦੀਆਂ ਸਰਕਾਰਾਂ ਇਹ ਕਹਿ ਕੇ ਪ੍ਰਚਾਰਦੀਆਂ ਕਿ ਅਸੀਂ ਆਦਿਵਾਸੀ ਜਿਹੜੇ ਆ, ਜਿਹੜੀਆਂ ਨੀਚੀਆਂ ਜਾਤਾਂ ਦੇ ਲੋਕ ਹੈ, ਉਹਨਾਂ ਨੂੰ ਸਭ ਤੋਂ ਉੱਚ ਅਹੁਦੇ ਤੇ ਬਿਠਾਇਆ। ਪਰ ਅਸੀਂ ਇਹ ਗੱਲ ਭੁੱਲ ਜਾਂਦੇ ਆ, ਰਾਸ਼ਟਰਪਤੀ ਜਿਹੜਾ, ਇਹਨੂੰ ਉਹੀ ਲੋਕ ਚੁਣਦੇ ਆ ਜਿਨ੍ਹਾਂ ਦੀ ਬਹੁਤ ਗਿਣਤੀ ਹੁੰਦੀ ਹੈ। ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ, ਦੇਸ਼ ਦੇ ਵਿੱਚ ਨਵਾਂ ਜਿਹੜਾ ਸਾਡੇ ਕੋਲ ਪਾਰਲੀਮੈਂਟ ਭਵਨ ਬਣਿਆ, ਕਿਉਂਕਿ ਠੀਕ ਹੈ, ਕਿਹਾ ਗਿਆ ਕਿ ਪੁਰਾਣਾ ਪਾਰਲੀਮੈਂਟ ਛੋਟਾ ਹੋ ਗਿਆ, ਤੇ ਜਦੋਂ ਉਸ ਪਾਰਲੀਮੈਂਟ ਦਾ ਉਦਘਾਟਨ, ਜਦੋਂ ਕਿ ਸਾਡੇ ਸੰਵਿਧਾਨ ਦੇ ਵਿੱਚ ਸਾਡੇ ਦੇਸ਼ ਦੀ ਰਾਸ਼ਟਰਪਤੀ ਜਿਹੜੀ ਹੈ, ਉਹ ਨੰਬਰ 1 ਮਨੁੱਖ ਹੈ। ਪਰ ਜਦੋਂ ਤੁਸੀਂ ਦੇਖਿਆ ਕਿ ਉਸ ਪਾਰਲੀਮੈਂਟ ਦਾ ਉਦਘਾਟਨ ਹੋਇਆ ਸੀ, ਕਹਿਣ ਨੂੰ ਤਾਂ ਸਾਨੂੰ ਇਹ ਕਹਿ ਦਿੱਤਾ ਗਿਆ ਕਿ ਅਸੀਂ ਦੇਸ਼ ਦੀ ਪ੍ਰਧਾਨ ਮੰਤਰੀ ਇੱਕ ਦਲਿਤ ਪਿਛੜੀ ਜਾਤੀ ਚੋਂ ਬਣਾਈ ਹੈ, ਪਰ ਉਸ ਨੂੰ ਉਸ ਉਦਘਾਟਨ 'ਚ ਨਹੀਂ ਸੀ ਸੱਦਿਆ। ਸਾਨੂੰ ਇਹ ਚੇਤਾ ਰੱਖਣਾ ਚਾਹੀਦਾ। ਹਰ ਧਰਮ ਦਾ ਆਪਣੋ ਆਪਣਾ, ਮੇਰਾ ਇਸ ਧਰਮਾਂ 'ਚ ਗੱਲ ਨਹੀਂ ਜਾਂਦਾ, ਪਰ ਦੂਜੀ ਮੈਂ ਉਦਾਹਰਣ ਤੁਹਾਡੇ ਸਾਹਮਣੇ ਇਹ ਦੇਣੀ ਚਾਹੁੰਦਾ, ਜਦੋਂ ਸਾਡੇ ਦੇਸ਼ ਦੇ ਵਿੱਚ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦੀ ਉਸਾਰੀ ਹੋ ਗਈ ਸੀ ਤੇ ਉਸ ਦਾ ਕੀ ਸ਼ਿਲਾਨਿਆਸ, ਜਦ ਕਿ ਅਸੀਂ ਤਾਂ ਉਦਘਾਟਨ ਹੀ ਕਹਿੰਦੇ ਕਰਨਾ ਸੀ, ਉਸ ਦੇ ਵਿੱਚ ਵੀ ਇਹ ਦਲਿਤ ਜਿਹੜੀ ਰਾਸ਼ਟਰਪਤੀ ਇਹਨੂੰ ਸੱਦਿਆ ਨਹੀਂ ਸੀ ਗਿਆ। ਇਹ ਸਾਨੂੰ ਸੋਚਣਾ ਪਏਗਾ। ਇਸ ਤੋਂ ਪਹਿਲੇ ਰਾਸ਼ਟਰਪਤੀ ਸਾਨੂੰ ਪਤਾ ਹੋਣਾ ਚਾਹੀਦਾ, ਜਦੋਂ ਅਯੁੱਧਿਆ ਦੇ ਵਿੱਚ ਇੱਕ ਮੰਦਿਰ 'ਚ ਗਏ ਸੀ ਤੇ ਜਾਣ ਤੋਂ ਬਾਅਦ ਉਸ ਮੰਦਿਰ ਨੂੰ ਧੋਤਾ ਗਿਆ ਸੀ। ਸੋ ਮੇਰੇ ਕਹਿਣੇ ਤੋਂ ਭਾਵ ਹੈ, ਇਹ ਪਰੰਪਰਾਵਾਂ ਅਜੇ ਵੀ ਉੱਥੇ ਖੜੀਆਂ। ਸਾਡੇ ਸੰਵਿਧਾਨ ਦੇ ਵਿੱਚ ਸਾਨੂੰ ਕੱਲੀ ਅਸੀਂ ਆਮ ਲੋਕ ਇਹ ਗੱਲ ਕਹਿੰਦੇ ਆ ਜੀ, ਸਾਡੇ ਬਾਬਾ ਜੀ ਨੇ ਸਾਨੂੰ ਨੌਕਰੀਆਂ ਦੇ ਵਿੱਚ, ਪੜ੍ਹਾਈ ਦੇ ਵਿੱਚ ਰਾਖਵਾਂਕਰਨ ਲੈ ਕੇ ਦਿੱਤਾ ਜੀ, ਨੌਕਰੀਆਂ ਰਿਜ਼ਰਵ ਕਰਤੀਆਂ। ਅਸੀਂ ਇਸ ਤੋਂ ਬਾਅਦ ਹੋਰ ਕੁਝ ਨਹੀਂ ਕਹਿੰਦੇ ਆ, ਪਰ ਅਸੀਂ ਭੁੱਲ ਜਾਂਦੇ ਆ ਕਿ ਬਾਬਾ ਜੀ ਨੇ ਇਕੱਲੇ ਨਾ ਸਾਡੇ ਦਲਿਤ ਲੋਕਾਂ ਲਈ ਨਹੀਂ ਕੰਮ ਕੀਤਾ, ਉਹਨਾਂ ਤਾਂ ਮਨੁੱਖਤਾ ਦੀ ਕਲਿਆਣਤਾ ਲਈ ਸਾਰਾ ਕੰਮ ਕੀਤਾ ਹੈ। ਚਾਹੇ ਕੋਈ ਕਿਸੇ ਜਾਤ ਦਾ ਵੀ ਹੈ, ਕਿਸੇ ਧਰਮ ਦਾ ਆ, ਉਹਨਾਂ ਤਾਂ ਹਰ ਇੱਕ ਦੇ ਕਲਿਆਣ ਲਈ ਬਹੁਤ ਕੁਝ ਇਸ ਸੰਵਿਧਾਨ ਦੇ ਵਿੱਚ ਲਿਖਿਆ ਆ। ਉਹਨਾਂ ਸਾਡਾ ਯਤਨ ਕੀਤਾ ਕਿ ਸਾਡੀਆਂ ਜਿਹੜੀਆਂ ਭੈਣਾਂ, ਸਾਡੀਆਂ ਔਰਤਾਂ ਮਨੁੱਖ ਦੇ ਬਰਾਬਰ ਦੇ ਹੱਕ ਲੈਂਦੀਆਂ ਨੇ। ਉਹਨਾਂ ਨੇ ਇਹ ਯਤਨ ਕੀਤਾ ਕਿ ਸਾਡਾ ਪੜ੍ਹਨ ਦਾ, ਸਾਡਾ ਬੋਲਣ ਦਾ, ਇਕੱਠੇ ਬਹਿ ਕੇ ਵਿਚਾਰ ਸਾਂਝੇ ਕਰਨ ਦਾ, ਜੇਕਰ ਮੌਕੇ ਦੀਆਂ ਸਰਕਾਰਾਂ ਕੋਈ ਤੁਹਾਡੀਆਂ ਨੀਤੀਆਂ ਦੇ ਵਿਰੁੱਧ ਕੋਈ ਜ਼ਿਆਦਤੀ ਹੁੰਦੀ ਆ, ਤੁਸੀਂ ਸੰਘਰਸ਼ ਕਰਨ ਦਾ ਹੱਕ ਇਹ ਬਾਬਾ ਜੀ ਨੇ ਲੈ ਕੇ ਦਿੱਤਾ। ਜੇਕਰ ਸਾਡੇ ਪਿੰਡਾਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੇ ਉੱਤੇ ਕੋਈ ਜ਼ਿਆਦਤੀ ਹੁੰਦੀ ਹੈ, ਜਿਹੜੀ ਅੱਜ ਵੀ ਹਾਲਾਤ ਇਦਾਂ ਦੇ ਹੀ ਹੈ ਕਿ ਜਦੋਂ ਸਾਡੀ ਕੋਈ ਵੀ ਧੀ ਜਾਂ ਭੈਣ ਘਰੋਂ ਦੇ ਵਿੱਚ ਬਾਹਰ ਜਾਂਦੀ ਹੈ, ਜਿੰਨਾ ਚਿਰ ਉਹ ਘਰ ਪਰਤਦੀ ਨਹੀਂ, ਸਾਡੀ ਜਾਨ 'ਚ ਮੁੱਠੀ ਜਾਈ ਰਹਿੰਦੀ ਹੈ। ਅਸੀਂ ਅੱਜ ਵੀ ਉੱਥੇ ਖੜੇ ਹਾਂ, ਪਰ ਸਾਨੂੰ ਬਾਬਾ ਜੀ ਨੇ ਹੱਕ ਲੈ ਕੇ ਦਿੱਤਾ ਨਾ।
ਤੇ ਜੇਕਰ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਅਸੀਂ ਇਕੱਠੇ ਹੋ ਕੇ ਆਪਣੀ ਉਹਦੇ ਵਿਰੁੱਧ ਆਵਾਜ਼ ਬੁਲੰਦ ਕਰ ਸਕਦੇ ਹਾਂ। ਪਰ ਸਾਨੂੰ ਹੁਣ ਇਹ ਨਹੀਂ ਭੁੱਲਣਾ ਚਾਹੀਦਾ ਕਿ ਕੇਂਦਰ ਦੀ ਸਰਕਾਰ ਜਿਹੜੀ ਹੈ।